ਹਾਂਜੀ ਦੋਸਤੋ, ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਆਹ ਦਿਨ ਕਿਸੇ ਨੂੰ ਦੇਖਣੇ ਨਾ ਪੈਣ। ਇਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਮੁੰਡਾ ਆਪਣੀ ਬਰਾਤ ਚੜ੍ਹਨ ਲੱਗਿਆ, ਮੁੰਡੇ ਦੇ ਪਿੱਛੇ ਖੜੀ ਮੁੰਡੇ ਦੀ ਮਾਂ ਆਪਣੇ ਘਰਾਂ ਵਾਲੀ ਦੀ ਤਸਵੀਰ ਨੂੰ ਚੁੱਕ ਕੇ ਬਹੁਤ ਜ਼ਿਆਦਾ ਰੋਂਦੀ ਹੈ ਅਤੇ ਉਸ ਨੂੰ ਯਾਦ ਕਰ ਕਰ ਬਹੁਤ ਜ਼ਿਆਦਾ ਰੋ ਰਹੀ ਹੈ। ਦੋਸਤੋ, ਇਸ ਲਈ ਤੁਹਾਨੂੰ ਇੱਥੇ ਦੱਸ ਦੇਈਏ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਂਸਰ ਹੋਣ ਦੇ ਕਾਰਨ ਇਸ ਵੀਰ ਦਾ ਪਿਤਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਦੋਸਤੋ, ਇਸ ਦਿਨ ਦੀ ਉਡੀਕ ਹਰ ਇੱਕ ਮਾਪਿਆਂ ਨੂੰ ਆਪਣੇ ਪੁੱਤ ਦੇ ਵਿਆਹ ਦੇ ਆਉਣ ਦੇ ਦਿਨ ਦੀ ਉਡੀਕ ਬੇਸਬਰੀ ਦੇ ਨਾਲ ਹੁੰਦੀ ਹੈ। ਜਦੋਂ ਇਸ ਦਿਨ ਦੇ ਵਿੱਚ ਬਾਪੂ ਨਾ ਹੋਵੇ ਤਾਂ ਬਰਾਤ ਚੜ੍ਹਨਾ ਪੁੱਤ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਇਸ ਵੀਰ ਦੀ ਬਰਾਤ ਤਾਂ ਬਹੁਤ ਸਾਰੇ ਰਿਸ਼ਤੇਦਾਰ ਜਾਣਗੇ, ਪਰ ਜੋ ਖੁਸ਼ੀ ਇੱਕ ਬਾਪ ਨੂੰ ਹੋਣੀ ਸੀ ਆਪਣੇ ਪੁੱਤ ਦੇ ਵਿਆਹ ਦੀ, ਉਹ ਖੁਸ਼ੀ ਦੀ ਅੱਜ ਘਾਟ ਰੜਕਦੀ ਰਹਿਣੀ ਹੈ। ਦੋਸਤੋ, ਬਾਪ ਦੀ ਘਾਟ ਨੂੰ ਕੋਈ ਵੀ ਇਨਸਾਨ ਪੂਰਾ ਨਹੀਂ ਕਰ ਸਕਦਾ ਹੁੰਦਾ ਹੈ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।